ਘਟਨਾ ਫਿਲੌਰ ਦੀ ਹੈ, ਜਿੱਥੇ ਇੱਕ ਮੈਡੀਕਲ ਸਟੋਰ ਦੇ ਵਿੱਚ ਏਸੀ ਨੂੰ ਅੱਗ ਲੱਗ ਗਈ। ਦੁਕਾਨਦਾਰ ਵੱਲੋਂ ਜਲਦੀ ਨਾਲ ਫੋਨ ਕਰਕੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਵੀ ਗਈ, ਪਰ ਫਾਇਰ ਬ੍ਰਿਗੇਡ ਦੀ ਗੱਡੀ ਦੀ ਪਾਣੀ ਵਾਲੀ ਮੋਟਰ ਸਟਾਰਟ ਨਹੀਂ ਹੋਈ। ਲਗਭਗ ਵੀਹ ਪੱਚੀ ਮਿੰਟ ਕਰਮਚਾਰੀ ਉਸ ਮੋਟਰ ਨੂੰ ਸਟਾਰਟ ਕਰਦੇ ਰਹੇ, ਪਰ ਉਹ ਮੋਟਰ ਸਟਾਰਟ ਨਾ ਹੋਣ ਕਾਰਨ ਫਾਇਰ ਬ੍ਰਿਗੇਡ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਪਰ ਕੁਦਰਤੀ ਤੌਰ ਤੇ ਉਸ ਵਕਤ ਮੀਂਹ ਆ ਗਿਆ, ਜਿਸ ਨਾਲ ਕਿ ਅੱਗ ਬੁਝ ਗਈ। ਇਹ ਘਟਨਾ ਫਿਲੌਰ ਤੇ ਆਸ-ਪਾਸ ਦੇ ਇਲਾਕਿਆਂ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ।
ਜਿਨ੍ਹਾਂ ਦੇ ਉੱਤੇ ਇੱਕ ਉਹ ਜਿਹੜਾ ਏਸੀ ਦਾ ਹਵਾ ਕੱਢਣ ਵਾਲਾ ਪੰਪ ਆ, ਉਹਨੂੰ ਅੱਗ ਲੱਗ ਗਈ ਸੀ ਥੋੜੀ ਦੇਰ ਪਹਿਲਾਂ। ਪਰ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਮੈਨੂੰ ਵੀ ਮੇਰੇ ਸਾਹਮਣੇ ਇਸ ਵੇਲੇ ਫਾਇਰ ਬ੍ਰਿਗੇਡ ਜਿਹੜਾ ਛੋਟਾ, ਇਹ ਅੱਗ ਬੁਝਾਉਣ ਵਾਸਤੇ ਆਇਆ ਹੋਇਆ ਔਰ ਇਹਨੂੰ ਪੰਦਰਾਂ ਮਿੰਟ ਹੋ ਗਏ ਤੇ ਟੱਕਰਾਂ ਮਾਰਦਿਆਂ ਨੂੰ, ਇਹ ਸਟਾਰਟ ਹੀ ਨਹੀਂ ਹੋ ਰਿਹਾ। ਔਰ ਥੋੜਾ ਜਿਹਾ ਪ੍ਰਮਾਤਮਾ ਵੱਲੋਂ ਇਹ ਅੱਗ ਦੇ ਉੱਤੇ ਕੁਝ ਕਾਬੂ ਪੈ ਗਿਆ ਹੋਇਆ। ਜੇ ਫਾਇਰ ਬ੍ਰਿਗੇਡ ਦੀ ਫਿਲੌਰ ਨਗਰ ਕੌਂਸਲ ਦੀ ਫਾਇਰ ਬ੍ਰਿਗੇਡ ਦੇ ਆਸ ਦੇ ਉੱਤੇ ਹੁੰਦੀ ਤਾਂ ਇੱਥੇ ਬਹੁਤ ਵੱਡਾ ਇੱਕ ਨੁਕਸਾਨ ਜਿਹੜਾ ਹੋ ਸਕਦਾ ਸੀਗਾ। ਕਰਨੀ ਚਾਹਣਾ ਕਿ ਇਹਨੂੰ ਜਲਦੀ ਤੋਂ ਜਲਦੀ ਨਗਰ ਕੌਂਸਲ ਫਿਲੌਰ ਨੂੰ ਵੀ ਬੇਨਤੀ ਕਰਨੀ ਚਾਹਣਾ ਕਿ ਇਸ ਤੋਂ ਇਸ ਤੋਂ ਪਹਿਲਾਂ ਵੀ ਕੋਈ ਵੱਡਾ ਹਾਦਸਾ ਹੋ ਜਾਏ ਫਿਲੌਰ ਦੇ ਵਿੱਚ, ਇਹੋ ਜਿਹਾ ਕੋਈ ਪ੍ਰਮਾਤਮਾ ਨਾ ਕਰੇ ਕੋਈ ਹਾਦਸਾ ਹੋ ਜਾਏ, ਇਹ ਜਿਹੜੀਆਂ ਤੁਹਾਡੀਆਂ ਗੱਡੀਆਂ, ਇਹਨਾਂ ਨੂੰ ਰਿਪੇਅਰ ਕਰਾਓ, ਠੀਕ ਕਰਾਓ, ਤਾਂ ਜੋ ਇਹਦਾ ਜਿਹੜਾ ਫਾਇਦਾ ਆ, ਜਿਸ ਕੰਮ ਵਾਸਤੇ ਤੁਹਾਨੂੰ ਦਿੱਤੀਆਂ ਗਈਆਂ, ਇਹ ਉਸ ਕੰਮ ਆ ਸਕਣ। ਜੈ ਹਿੰਦ।
ਘਟਨਾ ਫਿਲੌਰ ਦੀ ਹੈ, ਜਿੱਥੇ ਇੱਕ ਮੈਡੀਕਲ ਸਟੋਰ ਦੇ ਵਿੱਚ ਏਸੀ ਨੂੰ ਅੱਗ ਲੱਗ ਗਈ। ਦੁਕਾਨਦਾਰ ਵੱਲੋਂ ਜਲਦੀ ਨਾਲ ਫੋਨ ਕਰਕੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਵੀ ਗਈ, ਪਰ ਫਾਇਰ ਬ੍ਰਿਗੇਡ ਦੀ ਗੱਡੀ ਦੀ ਪਾਣੀ ਵਾਲੀ ਮੋਟਰ ਸਟਾਰਟ ਨਹੀਂ ਹੋਈ। ਲਗਭਗ ਵੀਹ ਪੱਚੀ ਮਿੰਟ ਕਰਮਚਾਰੀ ਉਸ ਮੋਟਰ ਨੂੰ ਸਟਾਰਟ ਕਰਦੇ ਰਹੇ, ਪਰ ਉਹ ਮੋਟਰ ਸਟਾਰਟ ਨਾ ਹੋਣ ਕਾਰਨ ਫਾਇਰ ਬ੍ਰਿਗੇਡ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਪਰ ਕੁਦਰਤੀ ਤੌਰ ਤੇ ਉਸ ਵਕਤ ਮੀਂਹ ਆ ਗਿਆ, ਜਿਸ ਨਾਲ ਕਿ ਅੱਗ ਬੁਝ ਗਈ। ਇਹ ਘਟਨਾ ਫਿਲੌਰ ਤੇ ਆਸ-ਪਾਸ ਦੇ ਇਲਾਕਿਆਂ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ।
ਜਿਨ੍ਹਾਂ ਦੇ ਉੱਤੇ ਇੱਕ ਉਹ ਜਿਹੜਾ ਏਸੀ ਦਾ ਹਵਾ ਕੱਢਣ ਵਾਲਾ ਪੰਪ ਆ, ਉਹਨੂੰ ਅੱਗ ਲੱਗ ਗਈ ਸੀ ਥੋੜੀ ਦੇਰ ਪਹਿਲਾਂ। ਪਰ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਮੈਨੂੰ ਵੀ ਮੇਰੇ ਸਾਹਮਣੇ ਇਸ ਵੇਲੇ ਫਾਇਰ ਬ੍ਰਿਗੇਡ ਜਿਹੜਾ ਛੋਟਾ, ਇਹ ਅੱਗ ਬੁਝਾਉਣ ਵਾਸਤੇ ਆਇਆ ਹੋਇਆ ਔਰ ਇਹਨੂੰ ਪੰਦਰਾਂ ਮਿੰਟ ਹੋ ਗਏ ਤੇ ਟੱਕਰਾਂ ਮਾਰਦਿਆਂ ਨੂੰ, ਇਹ ਸਟਾਰਟ ਹੀ ਨਹੀਂ ਹੋ ਰਿਹਾ। ਔਰ ਥੋੜਾ ਜਿਹਾ ਪ੍ਰਮਾਤਮਾ ਵੱਲੋਂ ਇਹ ਅੱਗ ਦੇ ਉੱਤੇ ਕੁਝ ਕਾਬੂ ਪੈ ਗਿਆ ਹੋਇਆ। ਜੇ ਫਾਇਰ ਬ੍ਰਿਗੇਡ ਦੀ ਫਿਲੌਰ ਨਗਰ ਕੌਂਸਲ ਦੀ ਫਾਇਰ ਬ੍ਰਿਗੇਡ ਦੇ ਆਸ ਦੇ ਉੱਤੇ ਹੁੰਦੀ ਤਾਂ ਇੱਥੇ ਬਹੁਤ ਵੱਡਾ ਇੱਕ ਨੁਕਸਾਨ ਜਿਹੜਾ ਹੋ ਸਕਦਾ ਸੀਗਾ। ਕਰਨੀ ਚਾਹਣਾ ਕਿ ਇਹਨੂੰ ਜਲਦੀ ਤੋਂ ਜਲਦੀ ਨਗਰ ਕੌਂਸਲ ਫਿਲੌਰ ਨੂੰ ਵੀ ਬੇਨਤੀ ਕਰਨੀ ਚਾਹਣਾ ਕਿ ਇਸ ਤੋਂ ਇਸ ਤੋਂ ਪਹਿਲਾਂ ਵੀ ਕੋਈ ਵੱਡਾ ਹਾਦਸਾ ਹੋ ਜਾਏ ਫਿਲੌਰ ਦੇ ਵਿੱਚ, ਇਹੋ ਜਿਹਾ ਕੋਈ ਪ੍ਰਮਾਤਮਾ ਨਾ ਕਰੇ ਕੋਈ ਹਾਦਸਾ ਹੋ ਜਾਏ, ਇਹ ਜਿਹੜੀਆਂ ਤੁਹਾਡੀਆਂ ਗੱਡੀਆਂ, ਇਹਨਾਂ ਨੂੰ ਰਿਪੇਅਰ ਕਰਾਓ, ਠੀਕ ਕਰਾਓ, ਤਾਂ ਜੋ ਇਹਦਾ ਜਿਹੜਾ ਫਾਇਦਾ ਆ, ਜਿਸ ਕੰਮ ਵਾਸਤੇ ਤੁਹਾਨੂੰ ਦਿੱਤੀਆਂ ਗਈਆਂ, ਇਹ ਉਸ ਕੰਮ ਆ ਸਕਣ। ਜੈ ਹਿੰਦ।
ਘਟਨਾ ਫਿਲੌਰ ਦੀ ਹੈ, ਜਿੱਥੇ ਇੱਕ ਮੈਡੀਕਲ ਸਟੋਰ ਦੇ ਵਿੱਚ ਏਸੀ ਨੂੰ ਅੱਗ ਲੱਗ ਗਈ। ਦੁਕਾਨਦਾਰ ਵੱਲੋਂ ਜਲਦੀ ਨਾਲ ਫੋਨ ਕਰਕੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਵੀ ਗਈ, ਪਰ ਫਾਇਰ ਬ੍ਰਿਗੇਡ ਦੀ ਗੱਡੀ ਦੀ ਪਾਣੀ ਵਾਲੀ ਮੋਟਰ ਸਟਾਰਟ ਨਹੀਂ ਹੋਈ। ਲਗਭਗ ਵੀਹ ਪੱਚੀ ਮਿੰਟ ਕਰਮਚਾਰੀ ਉਸ ਮੋਟਰ ਨੂੰ ਸਟਾਰਟ ਕਰਦੇ ਰਹੇ, ਪਰ ਉਹ ਮੋਟਰ ਸਟਾਰਟ ਨਾ ਹੋਣ ਕਾਰਨ ਫਾਇਰ ਬ੍ਰਿਗੇਡ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਪਰ ਕੁਦਰਤੀ ਤੌਰ ਤੇ ਉਸ ਵਕਤ ਮੀਂਹ ਆ ਗਿਆ, ਜਿਸ ਨਾਲ ਕਿ ਅੱਗ ਬੁਝ ਗਈ। ਇਹ ਘਟਨਾ ਫਿਲੌਰ ਤੇ ਆਸ-ਪਾਸ ਦੇ ਇਲਾਕਿਆਂ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ।
ਜਿਨ੍ਹਾਂ ਦੇ ਉੱਤੇ ਇੱਕ ਉਹ ਜਿਹੜਾ ਏਸੀ ਦਾ ਹਵਾ ਕੱਢਣ ਵਾਲਾ ਪੰਪ ਆ, ਉਹਨੂੰ ਅੱਗ ਲੱਗ ਗਈ ਸੀ ਥੋੜੀ ਦੇਰ ਪਹਿਲਾਂ। ਪਰ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਮੈਨੂੰ ਵੀ ਮੇਰੇ ਸਾਹਮਣੇ ਇਸ ਵੇਲੇ ਫਾਇਰ ਬ੍ਰਿਗੇਡ ਜਿਹੜਾ ਛੋਟਾ ਇਹ ਅੱਗ ਬੁਝਾਉਣ ਵਾਸਤੇ ਆਇਆ ਹੋਇਆ ਔਰ ਇਹਨੂੰ ਪੰਦਰਾਂ ਮਿੰਟ ਹੋ ਗਏ ਤੇ ਟੱਕਰਾਂ ਮਾਰਦਿਆਂ ਨੂੰ, ਇਹ ਸਟਾਰਟ ਹੀ ਨਹੀਂ ਹੋ ਰਿਹਾ। ਔਰ ਥੋੜਾ ਜਿਹਾ ਪ੍ਰਮਾਤਮਾ ਵੱਲੋਂ ਇਹ ਅੱਗ ਦੇ ਉੱਤੇ ਕੁਝ ਕਾਬੂ ਪੈ ਗਿਆ ਹੋਇਆ। ਜੇ ਫਾਇਰ ਬ੍ਰਿਗੇਡ ਦੀ ਫਿਲੌਰ ਨਗਰ ਕੌਂਸਲ ਦੀ ਫਾਇਰ ਬ੍ਰਿਗੇਡ ਦੇ ਆਸ ਦੇ ਉੱਤੇ ਹੁੰਦੀ ਤਾਂ ਇੱਥੇ ਬਹੁਤ ਵੱਡਾ ਇੱਕ ਨੁਕਸਾਨ ਜਿਹੜਾ ਹੋ ਸਕਦਾ ਸੀਗਾ। ਕਰਨੀ ਚਾਹਣਾ ਕਿ ਇਹਨੂੰ ਜਲਦੀ ਤੋਂ ਜਲਦੀ ਨਗਰ ਕੌਂਸਲ ਫਿਲੌਰ ਨੂੰ ਵੀ ਬੇਨਤੀ ਕਰਨੀ ਚਾਹਣਾ ਵੀ ਇਸ ਤੋਂ ਇਸ ਤੋਂ ਪਹਿਲਾਂ ਵੀ ਕੋਈ ਵੱਡਾ ਹਾਦਸਾ ਹੋ ਜਾਏ ਫਿਲੌਰ ਦੇ ਵਿੱਚ, ਇਹੋ ਜਿਹਾ ਕੋਈ ਪ੍ਰਮਾਤਮਾ ਨਾ ਕਰੇ ਕੋਈ ਹਾਦਸਾ ਹੋ ਜਾਏ, ਇਹ ਜਿਹੜੀਆਂ ਤੁਹਾਡੀਆਂ ਗੱਡੀਆਂ ਇਹਨਾਂ ਨੂੰ ਰਿਪੇਅਰ ਕਰਾਓ, ਠੀਕ ਕਰਾਓ, ਤਾਂ ਜੋ ਇਹਦਾ ਜਿਹੜਾ ਫਾਇਦਾ ਆ, ਜਿਸ ਕੰਮ ਵਾਸਤੇ ਤੁਹਾਨੂੰ ਦਿੱਤੀਆਂ ਗਈਆਂ, ਇਹ ਉਸ ਕੰਮ ਆ ਸਕਣ। ਜੈ ਹਿੰਦ।